ਚਰਬੀ ਵਾਲੀ ਹੁੰਦੀ ਹੈ ਨਾ।
ਹੋ ਗਈ ਨਾ
ਹਾਂ,
ਜੇ ਫੰਡਰ ਹੁੰਦੀ ਫੰਡਰ।
ਫਿਰ ਆਪਣਾ ਡਰ ਜਾਣਗੇ।
ਤੁਸੀਂ ਸਾਰੇ ਪਰਾਂ ਚੱਲ ਜਾਓਗੇ ਜੇ ਮੋੜ ਮੜਾਈ ਹੋ ਗਈ ਬੱਕਰੀ ਦੀ।
ਹਾਂ, ਉਹਦੀ ਗਾਰੰਟੀ ਦੇਵਾਂਗੇ ਤੇ ਜੇ ਫੰਡਰ ਬੱਕਰੀ ਹੁੰਦੀ ਅਸੀਂ ਜਦੋਂ ਵੀ ਵੇਚ ਦਿੰਦੇ।
ਕਰ ਬਈ ਹੈ
ਹਾਂ, ਮੋੜਾ ਮੋੜ ਉਹ ਲਿਖਾਵਾਂਗੇ, ਉਹ ਲਿਖਾਵਾਂਗੇ।
ਉਹ ਗਿਆਨੀ ਵੀਰੇ, ਮੈਂ ਤੈਨੂੰ ਦੱਸਾਂ, ਭਾਵੇਂ ਮੈਂ ਹੁਣ ਬੱਕਰੀਆਂ ਨਹੀਂ ਰੱਖਦਾ, ਜੇ ਬੱਕਰੀ ਗੱਭਣ ਨਾ ਹੁੰਦੀ ਨਾ ਤੇ ਬੱਕਰੀ ਦੀ ਲੂਹੀ ਨਾ
ਹਾਂ
ਮਹੀਨੇ ਨੂੰ ਸੂਣ ਵਾਲੀ ਤਾਂ ਤੁਰੀ ਹੋਈ ਹੁੰਦੀ,
ਚਮਕਾ ਮਾਰਦੀ
ਉਹ ਗੱਬਣ ਹੈ, ਗੱਬਣ ਹੈ
ਉਹ ਦੁੱਧ
ਹੈ।
ਬੱਕਰੀ, ਇੱਕ ਮਹੀਨਾ
ਪਾਉਂਦੀ ਹੁਣ ਨੂੰ।
ਦੁੱਧ ਮਹੀਨਾ ਦੁੱਧ
10 ਰਹਿ ਗਿਆ ਕਹਿੰਦੇ
ਦੱਸ ਕਿੱਥੇ ਲਿਓਟੀ ਨਾ ਥਾਨਾ ਚੂਚੀ
ਅਸੀਂ ਕਿਤੇ ਘਰੋਂ ਨਹੀਂ ਆਈ ਵੀ ਤੇ ਮਾਲ ਤੋਂ ਹੀ ਆਈ ਵੀ ਇਹ ਵੀ ਗੱਬਣ ਆ ਬੱਕਰੀ।
ਹੈ, ਗੱਪਣ ਨਹੀਂ ਹੈਗੀ ਬੱਕਰੀ।
ਇਹ ਵੀ ਦੇਖ ਲੈ ਤਮਾਸ਼ਾ।
ਲਾਣੇਦਾਰਾ ਮਹੀਨੇ 20 ਦਿਨ ਦੀ ਹੋਣੀ ਗੱਪਣ।
ਮੈਂ ਕਿਹਾ ਲਾਣੇਦਾਰ ਇੱਕ ਮਹੀਨਾ 10 ਦਿਨਾਂ ਨੂੰ ਤੈਨੂੰ ਸੂਈ ਵੀ ਲਿਆ ਕੇ ਇੱਥੇ ਦਿਖਾ ਦਾਂਗੇ, ਜਾ ਇਹਨੂੰ ਦੇਖਣ ਦੇ ਮਾਰੇ ਆਏ ਨੇ ਅਸੀਂ ਉਹੀ ਆਏ ਆਹ ਗੱਲ ਆਏ
ਇਹ ਬੱਕਰੀ ਚੱਲ ਆ 10 ਦਿਨਾਂ ਦੀ ਮੈਂ ਜਜਾਈ
ਉਹ ਨਹੀਂ, ਮੈਂ ਆਪ ਨਹੀਂ ਜੁਦਾਈ ਕਰਦਾ। ਦੇਖ, ਮੈਂ ਇਹਨਾਂ ਨੂੰ ਜੇ ਜਾਣਦਾ ਵੀ ਹੋਵਾਂ,
ਆ ਜਾਂਦੇ।
ਮਹੀਨਾ ਰਹਿੰਦਾ, ਮਹੀਨੇ ਦੀ ਕਿੱਥੇ ਯਾਰ ਬੱਕਰੀ ਗੱਭਣਾ, ਉਹੀ ਗੱਲ ਆ।
ਮੈਨੂੰ ਪਤਾ ਨਹੀਂ ਕਿਹੜਾ ਬੰਦਾ, ਪਤਾ ਨਹੀਂ ਨਾ, ਪਰ ਬੱਕਰੀ ਜਿਹੜੀ ਬੱਕਰੀ ਨਹੀਂ ਰੱਖਦੇ,
ਹਾਂ, ਸੂਣ ਚ ਮਹੀਨਾ ਰਹਿੰਦਾ ਕਹਿੰਦੇ।
ਮੇਰੀ ਤਾਂ ਸੁਣਦਾ ਕਿ ਇਹ ਫੰਡਰ ਹੈ,
ਗੱਭਣ ਹੈ।
ਬੱਕਰੀ ਗੱਭਣ ਆ ਇਹ।
ਮਹੀਨੇ ਨੂੰ ਸੂਣ ਵਾਲੀ ਹੁੰਦੀ, ਹੁਣ ਨੂੰ ਚੱਡਾ ਬਣਾ ਜਾਂਦੀ, 2 ਮਹੀਨੇ ਪਹਿਲਾਂ ਲੱਗ ਜਾਂਦੇ।
ਮਹੀਨਾ ਪਹਿਲੇ ਤੇਰੇ ਇੱਥੇ ਤੇਰੇ ਮਗਰ ਮਗਰ ਮੇਮਣੇ ਹੋਣਗੇ ਤੇ ਲਿਆ ਕੇ ਦਿਖਾ ਦੇ ਵੀ ਆ ਬਾਈ ਦੇਖੀ ਰਾਜੂ।
ਵੀਰੇ, ਗੱਲ ਸੁਣ ਲੈ। ਉਹ ਵੀਰੇ, ਮੈਂ ਤੈਨੂੰ ਦੱਸਾਂ, ਦਿਨ ਭਾਵੇਂ ਵੱਧ ਰਹਿੰਦੇ ਹੋਣ,
ਹੋਰ ਦੱਸ।
ਹਾਂ ਹਾਂ, ਇਹ ਕੀ
ਦਿਨ ਵੱਧ ਰਹਿੰਦੇ ਹੋ ਸਕਦੇ ਆ।
ਮਹੀਨੇ ਨੂੰ ਇੰਨੇ ਨੇ
ਬਾਤ
ਉਹ ਵੀਰੇ, ਦਿਨ ਵੱਧ ਹੋ,
ਨਹੀਂ।
ਉਹ ਵੀਡੀਓ ਬਣਾ ਕੇ ਤੂੰ ਬੱਕਰੀ ਦਵਾ ਦੇ ਯਾਰ,
ਉਹ ਦਿਨ ਵੱਧ ਰਹਿੰਦੇ ਹੋਣ, ਉਹ
ਹਾਂ
ਬੱਕਰੀ ਮੋੜ ਜਾਣਗੇ ਬਾਈ।
ਮੈਂ ਕਹਿ ਨਹੀਂ ਸਕਦਾ।
ਬੱਕਰੀ ਮੋੜ ਦਿਓ ਯਾਰ 1.5 ਮਹੀਨੇ ਨੂੰ।
ਲੈ ਗੱਲ ਸੁਣ ਲੈ ਬਾਈ, ਆਪਦੀ ਗਾਰੰਟੀ ਤੇ ਲਈ, ਮੈਂ ਗਾਰੰਟੀ ਨਹੀਂ ਦੇ ਸਕਦਾ, ਅਗਲੇ ਗਾਰੰਟੀ ਦੇਣਗੇ, ਅਗਲਿਆਂ ਦੀ ਬੱਕਰੀ ਹੈ।
ਨਹੀਂ, ਮੈਂ ਨਹੀਂ ਲੈਣੀ ਫਿਰ।
ਉਹ ਦਿੰਦੇ ਆ, ਕਹਿੰਦੇ ਡੇਢ ਮਹੀਨਾ ਰਹਿੰਦਾ ਸੂਣ ਚ।
ਨਹੀਂ ਫਿਰ ਮੈਂ ਬਈ ਯਾਰ ਤਾਂ ਆਪਾਂ ਕਿਉਂ
ਉਹ ਕਹਿੰਦਾ ਡੇਢ ਮਹੀਨਾ ਰਹਿੰਦਾ।
ਪਹਿਲਾਂ ਮੇਰੇ ਸਿਆਪਾ ਗਲ ਪਿਆ ਉੱਥੇ, ਮੈਂ
ਉਹ
ਨਹੀਂ ਨਹੀਂ, 1.5 ਮਹੀਨੇ ਨਹੀਂ, ਐਵੇਂ ਮੁੜ ਕੇ ਉਹ ਕਰ ਲਗੇ ਤਾਂ
ਗਾਰੰਟੀ ਨਹੀਂ ਦਿੰਦਾ। 2-400
ਹੈ ਕਿਸੇ ਨੇ ਗਵਾਹੀ ਨਹੀਂ ਦੇਣੀ ਤੇਰੇ ਮਗਰ।
ਮਹੀਨਾ 20 ਦਿਨਾਂ ਦੀ ਗੱਭਣ ਹੋ ਸਕਦੀ ਹੈ।
ਹਾਂ, ਕਿਸੇ ਨੇ ਆਪਣੇ ਗੱਲ ਗਵਾਹੀ ਵੀ ਨਹੀਂ ਦੇਣੀ, ਗਲ 'ਚ ਰੱਸਾ ਪਾ ਲੈਣਗੇ ਸਾਰੇ।
ਇਹਦਾ ਕਹਿੰਦੇ ਸੀ ਲਵੀ ਹੁੰਦੀ
ਹਾਂ
ਭੱਜਾ।
ਬਾਈ, ਹੁਣ ਨੂੰ ਸੂਣ ਵਾਲੀ ਹੁੰਦੀ ਤੁਲਦੀ ਬੱਕਰੀ,
ਐਡੀ ਛੇਤੀ ਕਿਵੇਂ
ਉਹ ਇੰਨੀ ਚ ਉਹ ਅਸੀਂ ਵੀ
ਐਵੇਂ ਨਹੀਂ ਤੁਲੂ, ਮਹੀਨੇ ਦੀ ਤਾਂ ਬੱਕਰੀ ਰਹਿ ਗਈ ਸੂਣ ਵਾਲੀ।
ਓਏ ਵੀ ਬੱਕਰੀ ਰੱਖਦੇ ਆ ਭਰਾਵਾ।
ਯਾਰ ਬੱਕਰੀਆਂ ਕੁਛ ਰੱਖਦਾ ਲਾਣੇਦਾਰ, ਪਰ ਅੱਜ ਮੇਰਾ ਗਲ ਕੱਢ ਜੇ ਬੱਕਰੀ ਫੰਡਰ ਹੈ,
ਉਹ ਗਾਲ ਕਿਵੇਂ ਤੇਰਾ ਬੱਕਰੀ ਦੀ ਖਾਤਰ ਦੱਸ, ਆਹ ਗਾਲ ਕੱਢਦੇ ਫਿਰਦੇ ਆ।
ਯਾਰ ਲੱਗ ਜੂ 1.5 ਮਹੀਨੇ ਨੂੰ ਪਤਾ, 1.5 ਮਹੀਨਾ ਠਹਿਰ ਜਾ, ਲੱਗ ਜੂ ਪਤਾ।
ਫੇਰ ਕੀ ਪਤਾ ਲੱਗੂ? ਤੂੰ ਤਾਂ ਕਹਿੰਦਾ ਇੱਕ ਮਹੀਨਾ 10 ਦਿਨ ਰਹਿੰਦੇ ਨੇ ਸੂਣ ਤੇ।
ਉਹ 1.5 ਮਹੀਨੇ ਹੀ ਹੋ ਗਿਆ, 5 ਦਿਨ ਹੀ ਉੱਤੇ ਹੋਏ, 15 ਦਿਨ, 1.5 ਮਹੀਨਾ ਫੇਰ ਹੀ ਹੋਇਆ।
ਆਹੋ, ਫਿਰ ਇੱਕ
ਮੇਰੀ ਇਹ ਗੱਲ ਸੱਚ ਦਾ ਵਪਾਰ ਕਰੋ ਏ,
ਉਹ ਚੱਲ 5-4 ਦਿਨ ਯਾਰ ਘੱਟ ਵੱਧ ਚੱਲ ਬਸ।
ਸਹੀ ਸੱਚ ਦਾ ਇਹ ਤਾਂ ਹੈ ਹੀ ਗੱਪਣਾ,
ਆਪਾਂ ਨੇ ਮਰ ਜਾਣਾ, ਕੁਛ ਨਹੀਂ ਲੈ ਕੇ ਜਾਣਾ।
ਹੈ ਹੀ ਗੱਪਣਾ ਯਾਰ।
4.5 ਮਹੀਨਿਆਂ ਦੀ ਗੱਭਣ ਦੇ ਯਾਰ
ਗੱਪਣ ਬਾਈ
ਚੱਲ
ਬੱਚੇ ਰੜਕਣ।
ਮਹੀਨੇ ਵੀ ਦੀ ਹੋਣੀ, ਪਰ
ਉਹ ਚੱਲ ਲਾਲ
ਮੈਂ ਛੱਡ ਕੇ ਗਿਆ, ਮੈਂ ਨਾਲ ਜਾ ਰਿਹਾ, ਮੈਂ ਵੀ ਐਡਾ ਖੁੰਦਾ ਮਾਰਨ ਲੱਗਿਆ ਸੀਗਾ,
ਮਹੀਨੇ ਨੂੰ ਸੂਣ ਵਾਲੀ ਨਹੀਂ ਹੈਗੀ,
ਆਹੋ,
ਮੈਂ ਹੰਗਾਰੇ ਨਹੀਂ ਭਰਿਆ।
ਚੋਰੀ ਦੀ ਨਹੀਂ ਹੈਗੀ, ਸ਼ਾਹੂਕਾਰੀ ਦੀ ਹੈ ਤੇਰੀ ਬੱਕਰੀ, ਪਰ ਫੰਡਰ ਜ਼ੀਰੋ ਹੈ।
4.5 ਮਹੀਨਿਆਂ ਦੀ ਬੱਕਰੇ ਗੱਭਣ ਦੇ ਬੱਚੇ ਰੜਕਣਗੇ ਤੇ ਰੜਕਦੇ।
ਉਹ ਚੱਲ ਫੰਡ
ਪਹਿਲਾਂ ਅਸੀਂ ਕਰਦੇ ਸੀ, ਮੈਂ ਕਿਹਾ ਬੱਕਰੀ ਕਿਵੇਂ ਮੈਂ ਕਹਿੰਦਾ ਕਿ ਬੱਕਰੀ ਹੈਗੇ ਉਹ ਆ।
ਆਹ ਮੈਨੂੰ ਆਹ ਚੀਜ਼ਾਂ ਦੱਸਦੀਆਂ ਨੇ, ਚਰਬੀ ਭਰੀ ਪਈ ਹੈ ਬੱਕਰੀ ਦੀ। ਤੈਨੂੰ ਗੱਬਣ ਵੀ ਅਸੀਂ ਮਹੀਨੇ ਦੀ ਸੂਣ ਵਾਲੀ ਵੀ ਦਿਖਾ ਦਨੇ, ਲਿਆ ਕੇ ਉਰੇ ਫੜ ਕੇ ਦਿਖਾਈਏ, ਤੈਨੂੰ ਦੱਸਾਂਗੇ ਵੀ ਆ ਦੇਖੋ ਡਲੇ ਚੋਂ ਬੱਚਾ ਰੜਕਦਾ, ਅਣਜਾਣ ਬੰਦਾ ਵੀ ਦੱਸੂਗਾ। ਆ ਬਾਈ ਕੀ ਲਿਆ ਕੇ ਦਿਖਾਉਨੇ ਆ, ਖੜ ਜਾ 2 ਮਿੰਟ, 2 ਮਿੰਟ ਖੜੋ ਬਈ, ਚਾਹੀਦਾ ਕਰਾਈਏ ਯਾਰ।
ਦਿਖਾ ਦਿਓ, ਦਿਖਾ ਦਿਓ।
ਕੋਈ ਮੈਂ ਬੱਕਰੀ ਲਿਆਉਣਾ ਫੜ ਕੇ।
ਦੁੱਧ ਵੀ ਉਹਦਾ ਖਾਣਾ ਨਹੀਂ।
ਠੀਕ ਆ ਗੱਲ ਫਿਰ।
ਫੰਡਰ ਵਾਲਿਆਂ ਨੂੰ ਅਸੀਂ
ਨਾ ਨਾ, ਇਹ ਤਾਂ ਲੈਂਦੇ ਨਹੀਂ ਗਰੰਟੀ।
ਫੰਡਰ ਵਾਲੇ ਤਾਂ ਮੰਗਦੇ ਸੀ, ਅਸੀਂ ਦਿੱਤੀ ਨਹੀਂ।
ਆ ਬਾਗੜੀਆਂ ਦੀ ਪੱਠ ਲਿਆਇਆ ਮੈਂ, ਆ ਮਹੀਨੇ ਨੂੰ ਸੂਣ ਵਾਲੀ। ਆ ਦੇਖੋ ਜੀ, ਤੁਲੀ ਪਈ ਆ ਲਿਓਟੀ, ਚੱਡਾ ਦੇਖੋ। ਚਲੋ ਮੈਂ ਮੂਰਖਾਂ, ਦੁਨੀਆ ਮੂਰਖ ਨਹੀਂ, ਪਬਲਿਕ ਤਾਂ ਸਿਆਣੀ ਹੈ। ਆ ਦੇਖੋ ਸਰਦਾਰ ਜੀ, ਤੁਲੀ ਪਈ ਹੈ, ਲਾਉਂਦੀ ਹੈ। ਆ ਵੀਰੇ ਹੁਣ ਤੂੰ ਛੋਟੇ ਜਿਹੇ ਜਵਾਕ ਖਾਣ ਜਾਣਾ ਹੈ, ਆ ਜਾ ਤੂੰ ਬੱਚਾ ਲੜਕਾ। ਇਹ ਆ ਦੇਖੀ, ਆ ਬੱਚਾ ਲੜਕਦਾ ਐਸ ਦੇ ਉਂਗਲਾਂ ਦੇ ਥੱਲੇ।
ਹਾਂ, ਰੜਕਦਾ।
ਹੁਣ ਉਸਤਾਦ ਮੰਨੇਗਾ, ਚੇਲਾ ਬਣੇਗਾ ਗੁਰੂ। ਗੁਰੂ ਹੈਗਾ ਬੱਚਾ ਨਹੀਂ, ਮੇਰੇ ਥਾਪੜਾ ਮਾਰੀ ਲਾ ਕੇ।
ਹੈਗਾ, ਰੜਕਦਾ ਹੈ।
ਮੈਂ ਤੇਰੇ ਤੈਨੂੰ ਪੱਗ ਰੁਪਿਆ ਦੇ ਕੇ ਚੇਲਾ ਤੇਰਾ ਬਣੂ ਮੇਰਾ। ਮੈਂ ਨਹੀਂ, ਮੇਰਾ ਗਲ ਲਾ ਦੀ ਤਲਵਾਰ ਹੈ।
ਹੈਗਾ ਹੈਗਾ।
ਹੈਗਾ, ਰੜਕਦਾ ਹੈਗਾ।
ਹੈ ਬੱਚਾ। ਲੈ ਹੁਣ ਬੱਚਾ ਉਰੇ ਲੜਕਾ, ਮਹੀਨੇ ਦੀ ਇਹ ਸੂਣ ਵਾਲੀ ਹੈ, ਹਜੇ ਮਹੀਨੇ ਤੋਂ ਵੱਧੇ ਨੂੰ। ਆ ਜਾ ਬਾਬਾ ਜੀ, ਤੈਨੂੰ ਤਸੱਲੀ ਕਰਾਉਣਾ। ਜਾਂ ਕਿਤੇ ਵੀ ਬੱਚਾ ਲੜਕਾ, ਮੈਂ ਤੇਰਾ ਚੇਲਾ ਬਣੂ ਗੁਰੂ ਦੇ ਸਿੰਘ ਦਾ।
ਬਹੁਤ ਫਰਕ ਆ।
ਆ ਇਹਦੇ ਦੇਖ ਲਾ।
ਮੈਂ ਸੱਚੀ ਗੱਲ ਤੇ ਮਰਨ ਮਰਾਉਣ ਤੇ ਹੋ ਜਾਣਾ ਮੈਂ, ਮੇਰੀ ਭੈਣ ਗੜਾਵਾਂ ਚ ਜੇ ਮੇਰੇ ਪੱਲੇ ਕੱਖ ਨਾ ਰਹੇ, ਉੱਜੜ ਜਾ, ਪਰ ਸੱਚਾਈ ਦਊਂਗਾ ਮੈਂ ਕਿਸੇ ਨੂੰ। ਝੂਠ ਬੋਲ ਕੇ ਮਰਵਾਉਂਦਾ ਨਹੀਂ ਲੋਕਾਂ ਨੂੰ।
ਓਏ ਆ ਜਾ ਯਾਰ, ਤੂੰ ਕਿਉਂ ਜਰਾ ਕਰੀ ਜਾਂਦਾ ਹੈ?
ਮੈਨੂੰ ਲੋਕ ਮਾਰਨ ਵਾਲੇ ਮਾਰ ਜਾਣ ਬੇਸ਼ੱਕ,
ਕਿਉਂ ਖਰਾਬ ਕੀ ਨਾ ਬੱਕਰੀ ਯਾਰ, ਜਿਹੜਾ ਉਹਨੂੰ ਵੇਚ ਲੈਣ ਦੇ।
ਨਹੀਂ ਵੇਚਣ ਦੀ ਗੱਲ ਨਹੀਂ, ਪਰ ਵੀਰੇ ਫੰਡਰਾਂ ਦੇ ਭਾਅ 'ਚ ਵੇਚਾਂਗੇ। ਤੇ ਅੱਜ ਵੀ ਇਹ 50,000 ਦੀ ਫੰਡਰਾਂ ਦੇ ਭਾਅ, ਮੋਟੀ ਹੈ ਬਹੁਤ ਤਾਜੀ, ਵੇਚਾਂਗੇ। ਕਿਸੇ ਆਉਣ ਦੇ ਤੂੰ ਬਕਰੀਦ ਨੂੰ 50-60 ਦੀ ਵੇਚਾਂਗੇ, ਮੋਟੀ ਬੋਕ ਤੋਂ ਵੀ ਤਕੜੀ ਹੈ।
ਕਾਹਨੂੰ ਯਾਰ, ਜੋ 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 ਨਹੀਂ ਲੈਣੀ ਕਹਾ ਹੋਇਆ ਯਾਰ।
ਨਹੀਂ ਸੱਚਾਈ ਦਿਓ ਯਾਰ, ਇਹ ਨਾ ਕਹੋ ਮਹੀਨੇ ਨੂੰ ਸੂਣ ਵਾਲੀ ਹੈ, ਆਪਣਾ ਵਪਾਰ ਖਤਮ ਹੁੰਦਾ।
ਸੱਚ ਤਾਂ ਸਾਹਮਣੇ ਆਉਣਾ ਹੀ ਹੈ।
ਗੱਲ ਜਮਾ ਸਹੀ।
ਸੱਚ ਤਾਂ ਸੱਚੇ ਰਹੂ ਯਾਰ। ਆਦੇ ਛੋਟੇ ਵੀਰ, ਤੂੰ ਤਾਂ ਜਾਣ ਤੇ ਕਦੇ ਬੱਕਰੀ ਦਾ ਧੰਦਾ ਨਹੀਂ। ਮੈਂ ਉਹ ਮੁੰਡੇ ਨੇ ਨਿੱਕੇ ਜਿਹੇ ਨੇ ਦੱਸਤਾ, ਦੇਖ ਇੱਥੇ ਖੜਾ ਤੀ ਵੀ ਹਾਂ ਰਾਜੂ ਗੱਲ ਤੇਰੀ ਸੱਚ। ਆ ਜਾ ਆ ਵੀਰੇ, ਹੱਥ ਆ ਦੂਆ ਦੂਆ ਮੇਰੇ ਹੱਥ ਦੇ ਥੱਲੇ ਹਟ ਜਾ, ਹਟ ਫੜੀ ਫੜੀ।
ਉਹ ਦੱਸ ਦਿੰਦਾ ਪਸ਼ੂ ਨੂੰ ਦੱਸ ਦਿੰਦਾ। ਵੇਖਣ ਤੋਂ ਬਿਨਾਂ ਬੱਕਰੀ ਦੱਸੀ ਜਾਂਦੀ ਹੈ।
ਇਹ ਆੜ ਵਕਦਾ ਬੱਚਾ ਦੇਖ, ਐਨ ਚੈੱਕ ਸਮਾਰ ਕੇ ਸਮਾਰ ਕੇ,
ਕਰ ਚੈੱਕ। ਹੈਗਾ ਮੈਂ ਹੁਣ।
ਐਨ ਤਸੱਲੀ ਨਾਲ ਹੈਗਾ।
ਹੈਗਾ ਹੈਗਾ ਹੈਗਾ।
ਇਹ ਤਾਂ ਨਰਾਲੀ
ਮੰਨਦਾ ਫਿਰ ਸਾਡੀ ਆਹ ਕਾਰਾਗਰੀ ਹੈ ਬਾਈ।
ਜਮਾ ਸਹੀ ਗੱਲ। ਜਮਾ ਬਾਪੂ ਮੰਨਣ ਯੋਗ ਗੱਲ ਤੇਰੀ ਜਮਾ, ਕੋਈ ਝੂਠ ਨਹੀਂ ਇਹ ਗੱਲ ਚ।
ਚੱਲ ਬਾਈ ਮਾੜਾ ਦੇਖਿਓ।
ਚਲੋ ਯਾਰ,
ਜਮਾ ਸੱਚੀ ਗੱਲ ਆ ਬਾਪੂ।
ਕਾਹਨੂੰ ਮੈਂ ਜਰਾ ਕਰੀ ਯਾਰ, ਜਦੋਂ ਨਹੀਂ ਲੈਣੀ ਨਾ ਲਓ ਬੱਕਰੀ।
ਤੂੰ ਕਾਹਦਾ ਕਹਦੇ ਭਾਈ, ਉਹੀ ਗੱਲ ਆ।
ਉਹ ਤਾਂ ਕਹਿੰਦੇ ਮੰਨਦੀ ਨਹੀਂ, ਅਸੀਂ ਬੱਕਰੀਆਂ ਚਾਰਦੇ ਆ ਯਾਰ, ਸਾਡੀਆਂ ਉਮਰਾਂ ਗੁਜ਼ਰ ਗਈਆਂ ਦਾਦੇ ਪੜਦਾਦਿਆਂ ਤੋਂ। ਮੇਰੇ ਘਰੇ ਬੱਕਰੀਆਂ ਨੇ, ਪਾਲੀ ਚਾਰ ਕੇ ਲਿਆਉਣਗੇ, ਤਿੰਨ ਰਲਾ ਰੱਖੇ ਨੇ। ਮੈਂ ਰਾਤ ਨੂੰ ਤਾਂ ਵੜਦਾ ਨਹੀਂ ਮਾਲ ਚ, ਇੱਥੋਂ 100 ਮਾਲਾਂ ਚ ਜਾਊਂ ਹਰੀ ਬਿਮਾਰੀਆਂ ਚ, ਤੜਕੀ ਨਾ ਧੋ ਕੇ ਵੜੂ, ਮੈਂ ਦੱਸੂ ਵੀ ਆਹ ਬੱਕਰੀ ਬਿਮਾਰ ਹੈ ਭਾਈ, ਕੱਲ ਟੀਕੇ ਲਾਉਣੇ ਤੇ ਤੁਸੀਂ ਕਹਿਣਗੇ ਹਾਂ ਬਾਬਾ ਬਿਮਾਰ ਹੋ ਗਈ। ਫਿਰ ਕਾਰਾਗਰੀ ਦਾ ਇਹਦਾ ਨਾਮ ਹੈ। ਐ ਹਰੇਕ ਇਹਨਾਂ ਬੱਕਰੀਆਂ ਚਾਰਨ ਲੱਗ ਜੇ ਯਾਰ। ਠੀਕ ਹੈ, ਬੱਕਰੀ ਲਿੱਸੀ ਜ਼ਰੂਰ ਹੈ, ਬੱਕਰੀ ਚੰਗੀ ਹੈ, ਆਹ ਵਧੀਆ ਨਵੀਂ ਪੱਠ ਹੈ, ਜਿਹਨੇ ਲੈਣੀ ਆ ਕੋਈ ਟੋਟਾ ਵੀ ਨਹੀਂ।
ਬੱਕਰੀ ਛੱਡ ਕੇ।
ਕੰਨਾਂ ਨੂੰ ਕੀ ਆਪਾਂ ਪਾ ਕੇ ਖਾਣਾ, ਨਾ ਕੰਨ ਦੁੱਧ ਦੇਣ ਨਾ ਕੰਨ ਖਾਣ ਚਾਉਣ, ਜਿਹੀ ਜਿਹੀ ਬੱਕਰੀ ਉਹੋ ਜਿਹੇ ਕੰਨ ਨੇ।
ਹਾਂ ਵੀ ਕੀ ਮੰਗਦਾ ਹੈ?
25,000। 25,000
25 ਦੀ ਤਾਂ ਤੂੰ ਵੀ ਨਹੀਂ 25 ਦਾ।
ਦਵਾ ਦੇ ਬਾਈ ਜਿੰਨੇ ਦੀ ਹੈਗੀ।
ਹਾਂ ਵੀ ਕੀ ਕਰਾਂ ਹੈ?
ਬਾਈ ਸੂਣ ਵਾਲੀ ਹੈਗੀ, ਆਪਾਂ ਕੋ ਤੈਨੂੰ
ਲਾਵਾਂ ਕੁਛ ਹੈ? ਹੈ ਤੂੰ ਦੇਖ ਲੈ, ਜੇ ਤਾਂ ਰਾਏ ਕਰਕੇ ਦੱਸ ਦੇ, ਨਹੀਂ ਮੇਰੀ ਰਾਏ ਨਾਲ ਚੱਲਦਾ।
ਦੇਖ ਲਾ।
16,000 ਦੇ ਦੀ, 17 ਦੇ ਦਿਆਂ, ਹੁਣ ਮਰਜ਼ੀ ਤੇਰੀ ਹੈ।
ਤੂੰ ਜਾ ਹਿਸਾਬ ਨਾਲ ਲੈ ਜਾ ਬਸ ਤੂੰ, ਬਸ ਹਿਸਾਬ ਨਾਲ ਇੱਕੋ ਹੀ ਦੱਸ ਦੇ ਬਈ ਇੰਨੇ ਦੀ ਹੈਗੀ।
ਹਿਸਾਬ ਇਹ ਹੈ, ਹਿਸਾਬ ਹੈ ਜਿਹੀ ਜੀ ਬੱਕਰੀ ਹੋ ਜਾ ਮੁੱਲ ਹੈ।
ਕੋਈ ਨਹੀਂ, 100 ਤੋਂ ਕੱਟ ਦੇ ਦੇ, 1000 ਕੱਟ ਦੇ ਦੇ, ਹੈ ਨਾ ਫਿਰ ਐ ਤਾੜੀ ਕੱਟ ਦੇ ਦੇ ਤੂੰ, ਹੋਰ ਦੱਸ।
ਫਿਰ 25 ਦੀ ਵੀ ਨਹੀਂ ਹੈਗੀ। ਹਾਂ ਦੱਸ ਕੀ ਦੇ ਦਿਆਂ?
22 ਦੇ ਦੇ।
ਹੌਲਾ ਹੋ ਗਿਆ। ਪੂਰਾ 17, ਪੂਰਾ 17,
ਉਹ ਵੇਚ ਲੈ ਬੱਕਰੀ, ਉਹ ਵੇਚ ਲੈ ਬੱਕਰੀ ਬਾਈ ਵੇਚ ਲੈ।
ਨਹੀਂ ਕੱਟ ਹੈ, ਕੱਟ ਹੈ ਨਹੀਂ ਹੈ
ਪੂਰਾ ਹੀ 17, ਪੂਰਾ ਹੀ 17। ਹਾਂ ਦੇਖ ਲੈ ਫਿਰ ਤਾਂ ਵਿਚਾਰੇ ਨੂੰ ਉਹਨੂੰ ਦੇ ਦੇਣੇ ਪੱਠ।
ਨਹੀਂ ਫਿਰ ਇਹ ਹਿਸਾਬ ਨਾਲ ਕਹੇਗਾ ਤਾਂ ਆਪਾਂ ਨਹੀਂ ਦੇ ਇੰਨੇ ਦੀ ਨਹੀਂ।
ਸਾਹਿਬ ਹੁਣ ਟੱਟੂ ਦਾ ਰਹਿ ਗਿਆ।
ਆਪ ਵੀ ਹੁਣ ਤੇਰੇ ਕੋਲ 100 ਤੋਂ ਅਗਲਾ ਵੀ ਦੇਖਦਾ।
ਉਹ ਤੈਨੂੰ ਰੋਟੀ ਬਣਦੀ ਐ ਚਾ
ਰੋਟੀ ਬਣਦੀ ਹੁੰਦੀ ਤਾਂ ਆਪਾਂ ਦੇ ਦਿੰਦੇ ਮਿੱਠੂ, ਆਪਾਂ ਨਹੀਂ ਟਾਈਮ ਲਾਉਂਦੇ, ਆਪਾਂ ਨਹੀਂ ਟਾਈਮ ਲਾਉਂਦੇ ਆ, ਤੈਨੂੰ ਪਤਾ ਹੈ ਅਸੀਂ ਵੀ ਲਿਆਉਂਦੇ ਰਹਿੰਦੇ।
ਪੰਜਾ ਪਾ ਦਾ, ਵੱਧ ਨਹੀਂ 500 ਨਹੀਂ, ਅੱਠ ਨਵੀਂ ਹੈ। ਹੈ ਉਰੇ ਓਏ ਬਸ, ਜੇ ਹੁਣ ਇਹ ਸਾਦਾ ਚੇਲਾ ਹੋ ਜਾਏਗਾ ਛੇਤੀ ਵੇਲਾ ਦੇਤੀ 17.5 ਦੀ ਛੱਡ ਦੇ। ਚੱਕ ਓਏ, ਘਰ ਦੀ ਮੁਰਗੀ ਦਾਲ ਬਰੋਬਰ।
ਚੱਕ ਫੜ ਭਾਈ।
ਜੀਪਾ ਜੀਪਾ ਦੇ ਕੱਢ ਕੇ ਬਾਈ ਹੁਣ
ਹੁਣ ਆਪਦੀ ਤਸੱਲੀ ਆਪ ਕਰੋ ਬਈ, ਜਿਹੜਾ ਕਾਰੀਗਰ ਹੈ।
ਜੀਪਾ ਨਾ ਕਰਾ ਕਰੋ ਨਹੀਂ ਬਾਈ ਮੌਕੇ ਤੇ।
ਆ ਚੱਲਿਆ
ਜੀਪਾ ਦਾ ਹੁਣ ਕੱਢੋ ਬਾਈ।
ਮੈਂ ਜ਼ਿੰਮੇਦਾਰ ਨਹੀਂ। ਅੱਜ ਅੱਜ ਦਾ ਆਥਣ ਤੱਕ ਦਾ
ਮਾੜੀ ਫੜ ਲੈ ਬਾਈ, ਫੜ ਲੈ ਨਾ ਤੂੰ ਤੰਗ ਨਾ ਕਰ।
ਆਥਣ ਦੇ ਵੀ ਨਹੀਂ ਬਿੰਦਕਦੀਆਂ ਬਈ।
ਤੰਗ ਨਹੀਂ ਆਂਡਾ ਆਉਂਦਾ ਹੈ।
ਹਾਂ ਹੈ ਨਾ, ਮੈਂ ਤੰਗ ਨਾ ਨਹੀਂ ਆਉਂਦਾ ਜੀ ਆਪਾਂ ਨੂੰ।
ਦੂਏ ਤੋਂ ਵੀ, ਦੂਏ ਚ ਵੀ ਕੱਢ ਬਈ, ਕੱਢ ਲਿਆ। ਨਾ ਨਾ ਨਾ,
ਨਾ ਨਾ ਬਸ ਚੁੱਪ ਕਰ ਬਾਈ ਮਾਰ ਕੇ।
ਹਾਂ ਆ ਕੀ ਬਾਤ ਹੈ, ਜਮੀ
ਚਿੱਪਾ ਕੱਢ।
ਠੀਕ ਹੈ, ਓਕੇ ਹੈ ਨਾ?
ਸੇਵੀਆਂ ਓਕੇ ਹੈ। ਹੁਣ ਢਿੱਡੋਂ ਨਾ ਚੱਕ ਕੇ ਚਾੜਦੀ ਗੱਡੀ 'ਚ ਕਿਤੇ ਬੱਚਾ ਸੱਟਿਆ ਦੇ ਬੋਚ ਕੇ ਜੇ ਚਾੜੀ ਕਿਤੇ ਨੂੰ ਡੱਕਰੀ ਵਰੇ ਠਿਕਾਣੇ ਲਾ ਦੇ, ਰੇਤਾ ਪਾ ਕੇ ਥੱਲੇ ਪੱਖਾ ਛੱਡ ਦੇ ਉੱਤੇ ਬੈਠੀ ਨੂੰ ਆਰਾਮ ਨਾ ਕਰੇ। ਕਿਉਂ ਪੈਸੇ ਪਾਓ ਜੀ ਹੁਣ।
ਉੱਥੇ ਹੀ ਲਾ ਦਿੰਦੇ ਆ।
ਲਿਆ ਉਹ ਲੋਕੜਾ ਮਾੜਾ ਦੇਈ ਲੰਬਰ
ਆ ਜਾ ਬਾਈ,
ਲੋਗੜਾ, ਉਹ ਲੋਗੜਾ
ਬਿੰਦ ਮੈਨੂੰ ਵੀ ਦੇ ਦੇ ਕੁਰਸੀ ਦਾ।
ਆਇਆ ਆਇਓ ਯਾਰ ਬਾਈ।
ਇੱਕ ਹੋਰ ਪਈ ਇੱਧਰ।
ਉਹ ਲੋਗੜਾ,
ਅੱਛਾ ਉਹ ਲੈ ਲਾ ਮਿੱਠੂ,
ਤੂੰ ਕਿਹਨੂੰ ਹੱਕ ਮਾਰਿਆ
ਉਹ ਨਾਲੇ ਝਾਂਜਰਾਂ ਨੇ ਬੱਕਰੀ ਦੇ।
ਉਹ ਲੋਗੜ ਨੂੰ
ਹਾਂ ਦੇ
ਇਹ ਲਾ ਲਓ ਲਾਉਣੀ ਇਹਨੇ।
ਧਾਂਜਰਾ ਲਾ ਲੋ।
ਕਾਹਨੂੰ ਲਾ ਲੈ, ਟੱਟੂ ਲਾ ਲੈ ਯਾਰ, ਅਗਲੇ ਸ਼ਿੰਗਾਰ ਲਾਇਆ ਕਰਦੇ ਨੇ।
ਇਹ ਪੈਰ ਵੱਡੇ ਪਏ ਨੇ।
ਜਦੋਂ ਸੌਦਾ ਹੀ ਹੋ ਗਿਆ ਹੁਣ।
ਕੋਈ ਆਪੇ ਕਰ ਦੇਣਗੇ ਪਲਾਸ ਨਾਲ।
ਜਦੋਂ ਸੌਦਾ ਹੀ ਹੋ ਗਿਆ ਹੁਣ।
ਸੌਦੇ ਹੋ ਗਏ ਜਦ ਅਗਲਾ ਥੋੜੀ ਕੱਢਣ ਦੇਊਗਾ, ਅਗਲਾ ਗੈਲ ਪੈ ਜੂ ਨਾ
ਉਹ ਲੋਗੜਾ,
ਆ ਲਿਖੀ ਬਾਈ ਲੰਬਰ
ਮੇਰੇ।
ਜਾ। 81465।
ਲੋਗੜਾ
ਰਾਜਾ ਨੇੜੇ ਮੜਿਆ।
ਨਵੀਂ ਪੱਠ ਹੈ ਸਾਲੀ ਚ ਕੋਈ ਤਥਾ ਨਹੀਂ
ਸਕੈਨਰ ਜਾਣੀਗਾ। 81465
ਬਾਈ। ਕੋਈ ਗੱਲ ਦਾ ਤਾਂ ਲੱਖਣ ਲਾਇਆ ਉਹ ਬਾਈ।
70611।
17 17 ਅੱਜ 17 ਹੀ ਆਊਗੀ ਜਾਂ ਲਾ ਦੀ ਸੱਠਾ ਓਏ।
81 81465
ਤੇਰੇ ਸੌਦੇ 17 ਦੇ ਹੋਏ ਨੇ ਅੱਜ।
ਬੰਦੇ ਰਹਿ ਵਾਲੇ ਕੋਈ ਬਾਤ ਨਹੀਂ।
ਜਿਹੜਾ ਹੁਸ਼ਿਆਰ ਬੰਦਾ ਸੱਠਾ ਲਾਊ ਆ ਤੜਕੇ ਨੂੰ ਆਊ।
65 70611। 70 611
ਆ ਜਾ।
ਹਾਂ
611।
ਹੈ? ਹਾਂ, ਸੱਠਾ ਵੀ ਦੇਤਾ ਨਾਲ। ਮਿੱਠੂ, ਜੇ ਦੇਵਾਂਗੇ ਸੱਠਾ ਤਾਂ
ਆ ਜਾਓ ਜੀ।
ਆ ਦੇਖੀ ਨਾ ਯਾਰ।
ਕੰਮ ਕਰਾਂਗੇ ਇਕੱਠਾ।
ਹਾਂ ਹਾਂ,
ਸੀਲ ਖਾਨ ਹਾਂ।
ਠੀਕ ਹੈ, ਕੁਰਸੀ ਲੈ ਲਓ ਮਹਾਰਾਜ ਜੀ।
ਲਓ ਲਓ ਮਹਾਰਾਜ ਜੀ। ਯਾਰ ਭੈਣ ਸਮਝ ਜਾਂਦੇ ਯਾਰ। ਉਹ ਤੁਸੀਂ ਆਦਾ ਖਬਰ ਗੂਗਲ ਕਰ ਲਓ ਜੀ ਓਏ।
ਹੋਰੇ ਹੈ ਹੀ ਨਹੀਂ ਸਾਡੇ ਕੋਲ।
ਉਹ ਚੱਲ ਗਰੀਬ ਆਦਮੀ ਨੇ ਕਿਹੜੇ ਬੁੱਕਲੇ
ਜਿਹੜੇ ਗਰੀਬ ਨਹੀਂ ਹੈਗੇ ਇਹ।
ਤਾਂ ਹੁਣ ਕਿਹੜੇ ਕੋਠੇ ਤੋਂ ਛਾਲਾਂ ਮਾਰਦੀਆਂ?
ਤੇਰੇ ਬੋਲ ਇੱਕ ਗੱਲ ਹੈ ਯਾਰ, ਝੂਠ ਕਿਉਂ ਬੋਲਦੇ ਨੇ?
ਨਹੀਂ, ਵਧੀਆ ਹੋ ਗਿਆ ਯਾਰ।
ਮੋਟੀ ਬੱਕਰੀ ਦੇਖ ਕੇ ਕਹਿੰਦੇ ਤਾਂ ਸੂਣ ਵਾਲੀ ਹੈ।
ਚਮੜੀ ਬਣੀ ਪਈ ਹੈ, ਚਰਬੀ ਅੰਦਰ, ਚਰਬੀ ਸੀ ਅੰਦਰ।
ਇਹ ਗਲਤ ਗੱਲ ਨਹੀਂ ਹੈ।
ਦੇਖ ਦੇਖੋ।
ਨਿਰੀ ਚਰਬੀ ਉਹਦੇ ਅੰਦਰ, ਮੈਂ ਕਸਾਈ ਬਣਾ ਕਰਕੇ ਛੱਡਤਾ ਯਾਰ।
ਤੇਰੇ ਮੋਬਾਈਲ 'ਚ ਪੈਂਦੇ ਨੇ ਬਾਈ ਪੈਸੇ, ਗੌਰ ਕਰ ਆਪਦੀ।
ਇਹਨੂੰ ਕਹਿੰਦੇ ਬਾਈ ਨੂੰ ਆਪਾਂ ਦਾ ਇਹਦੇ ਬਾਰੇ ਪਤਾ ਨਹੀਂ।
ਲਗਾਈ ਬਾਈ। ਓ ਬਾਈ, ਇਹੋ ਜਿਹਾ ਕੰਮ ਨਾ ਕਰੋ, ਅਗਲਾ ਮਸਾਂ ਪੇਟ ਪੱਟੀ ਬੰਨ ਕੇ ਰੁਪਈਏ ਲਾਉਂਦਾ ਹੈ।
ਕੀ ਪਤਾ ਕਿਵੇਂ ਅਗਲਾ ਲਿਆਉਂਦਾ ਯਾਰ ਇਕੱਠੇ ਕਰਕੇ।
ਹੈਂ? ਇਹ ਵੀ ਗਰੀਬ ਨੇ ਜਿਨ੍ਹਾਂ ਨੇ ਖਰੀਦੀ। ਚੱਲ ਇਹਦੀ ਆਸ ਤਾਂ ਕਰਦੇ ਆ ਸੂਗੀ, ਅੱਗੇ ਰੱਬ ਦੀ ਮਰਜ਼ੀ ਹੈ, ਕੁਝ ਵੀ ਹੋ ਸਕਦਾ ਯਾਰ।
ਹਾਂ।